ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਜਿਉਣ ਵਾਲੇ ਦੇ ਵਿੱਚ। ਜਿਉਣ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਵੈਟਰਨਰੀ ਪ੍ਰੈਕਟਿਸ ਦਾ ਵੀਰ ਦਾ ਕੰਮ ਆ, ਨਾਲ ਦੀ ਨਾਲ ਤੇ ਨਾਲ ਬਾਈ ਦੇ ਕੋਲੇ ਵੱਛੀਆਂ ਰੱਖੀਆਂ ਹੋਈਆਂ ਸੀ, ਉਹ ਹੁਣ ਸੂਤ ਨਹੀਂ ਆਉਂਦਾ ਕਰਕੇ ਕੰਮ ਬਾਈ ਸਾਰੀਆਂ ਵੱਛੀਆਂ ਵੇਚਣੀਆਂ। ਇੱਕ ਤੋਕੜ ਗਾਂ ਹੈਗੀ ਆ, ਵੱਛੀਆਂ ਹੈਗੀਆਂ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਬਾਈ ਨਾਲ ਗੱਲਬਾਤ ਕਰ ਲਿਆ ਜੇ, ਜਿਹੋ ਜਿਹਾ ਜਾਨਵਰ ਹੋਊਗਾ ਉਹੋ ਜਿਹਾ ਰੇਟ ਹੋ ਜਾਊਗਾ। ਬਾਈ ਨਾਲ ਸਾਰੀ ਰਾਬਤਾ ਕਾਇਮ ਤੁਸੀਂ ਫੋਨ ਤੇ ਤੈਅ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਵੀਰੇ, ਵਧੀਆ ਵਧੀਆ, ਤੁਸੀਂ ਦੱਸੋ ਬਾਈ।
ਸਿਹਤਾਂ ਦੇ ਪਰਿਵਾਰ ਬਾਈ? ਅੱਛਾ ਵੀਰੇ, ਨਾਮ ਦੱਸ ਦਈਏ ਕਿਹਨਾਂ ਦੇ ਆਪਣਾ?
ਨਾਮ ਮੇਰਾ ਤੇਜਿੰਦਰ ਸਿੰਘ ਜੀ।
ਠੀਕ ਆ ਵੀਰੇ। ਅੱਛਾ, ਵੈਟਰਨਰੀ ਪ੍ਰੈਕਟਿਸ ਵੀ ਆ ਨਾਲ ਹੈ?
ਹਾਂਜੀ ਹਾਂਜੀ, ਦੋ ਢਾਈ ਸਾਲ ਹੋ ਗਏ ਕਰਦੇ ਨੂੰ ਜੀ।
ਠੀਕ ਆ ਬਾਈ, ਚਲੋ ਵਧੀਆ ਗੱਲ ਆ। ਸਾਰੇ ਨੇੜੇ ਤੇੜੇ ਫਿਰ ਇੱਧਰ ਚਲੇ ਜਾਂਦੇ ਹੈ।
ਹਾਂਜੀ ਹਾਂਜੀ
ਠੀਕ ਆ ਵੀਰੇ। ਅੱਛਾ ਵੀਰੇ, ਅੱਜ ਜਾਨਵਰ ਆਪਣੇ ਕੋਲ ਸਾਰੇ ਵਿਕਾਊ ਆ ਹੈ?
ਹਾਂਜੀ ਹਾਂਜੀ।
ਕੀ ਕਾਰਨ ਬਣ ਗਿਆ ਇਹਨਾਂ ਨੂੰ ਵੇਚਣ ਦਾ?
ਇਹ ਵੈਸੇ ਇੱਕ ਤਾਂ ਘਰੇ ਸੁਭਾਈ ਵੱਲੋਂ ਔਖਾ ਜੀ, ਕਿਉਂਕਿ ਮੈਂ ਕੰਮ ਤੇ ਉੱਠ ਜਾਂਦਾ ਘਰੋਂ ਫਿਰ।
ਜੀ ਠੀਕ ਆ, ਹਾਂ ਸਾਂਭਣ ਦੀ ਦਿੱਕਤ ਆਉਂਦੀ ਹੈ ਨਾ।
ਹਾਂਜੀ, ਸਾਂਭਣ ਦੀ ਦਿੱਕਤ ਆਈ।
ਹੂੰ।
ਹਾਂਜੀ,
ਅੱਛਾ ਵੀਰੇ, ਪਹਿਲੇ ਨੰਬਰ ਤੇ ਜਿਹੜੀ ਗਾਂ ਇਹਦੇ ਤੋਂ ਸ਼ੁਰੂਆਤ ਕਰਦੀ, ਕੀ ਡਿਟੇਲ ਆਂਦੀ ਬਾਈ?
ਇਹ ਪਹਿਲੇ ਸੂਏ ਸੂਈ ਵੀ ਆ ਜੀ, ਤੋਕੜਾ ਤੇ ਸਾਢੇ ਕੁ ਪੰਜ ਕਿਲੋ ਦੁੱਧ ਆ ਜੀ ਦੋਵਾਂ ਟਾਈਮਾਂ ਦਾ, ਠੰਡੀ ਸੀਲ ਆ ਜਮਾਂ ਜੀ।
ਠੀਕ, ਦੋਵਾਂ ਟਾਈਮਾਂ ਦਾ ਹੈ। ਠੀਕ ਹੈ, ਚੋਣ ਚਾਣ ਨੂੰ ਠੰਡੀ ਹੈ ਵੀਰੇ। ਅੱਛਾ, ਬਣੀ ਬੁਣੀ ਕੋਈ ਵੀਰੇ?
ਹਾਂਜੀ ਹਾਂਜੀ। ਬਣੀ ਇਹਨੂੰ ਇੱਕ ਹੁਣ ਟੀਕਾ ਭਰਿਆ ਸੁਬਾਹ ਤੇ ਇੱਕ ਭਰੂਗਾ ਸ਼ਾਮ ਨੂੰ ਜੀ।
ਹੀਟ ਦੇ ਵਿੱਚ ਹੀ ਆ।
ਹਾਂਜੀ, ਹੀਟ ਦੇ ਵਿੱਚ ਦੁੱਧ ਤਾਂ ਪਹਿਲਾਂ ਸੀਗਾ ਸੱਤ ਕਿਲੋ ਜੀ, ਹੀਟ ਦੇ ਵਿੱਚ ਘਟੀ।
ਠੀਕ ਆ, ਹੁਣ ਘਟੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਹੀਟ 'ਚ ਤਾਂ ਡਾਈ ਜਾਂਦੀ ਗਾਂ ਡੇਢ ਦੋ ਕਿਲੋ ਵੀ। ਅੱਛਾ, ਰੇਟ ਬਾਈ ਕੀ ਰਹੂਗਾ ਵੀਰੇ ਇਹਦਾ?
ਰੇਟ ਇਹਦਾ ਦੇਣ ਲੈਣ ਵੱਛੀਆਂ ਨੂੰ ਸਸਤਾ ਹੀ, ਬਾਰਾਂ ਹਜ਼ਾਰ ਦੀ ਦੇਣੀ ਹੋਈ ਆਪਾਂ,
ਪਰ ਠੀਕ ਆ ਵੀਰੇ, ਓਕੇ। ਮਾਨਤਾਨ ਹੋ ਜੂ ਵਿੱਚੋਂ ਵੀਰੇ?
ਸੌ ਪੰਜਾਹ ਦਾ ਹੀ ਹੋਊਗਾ ਜੀ।
ਠੀਕ ਆ ਵੀਰੇ, ਲੈ ਵੀ ਠੀਕ ਆ ਬਾਈ, ਓਕੇ। ਤੋਰੀ ਮਾੜਾ ਜਿਹਾ, ਲੈ ਵੀ ਮਿੱਤਰੋ, ਵੱਛੀਆਂ ਵਾਲੇ ਭਾਅ ਤੋਂ ਵੀ ਸਸਤੀ ਬਾਈ ਦੀ ਗੱਲ ਵਾਂਗੂ ਆ, ਬਾਰਾਂ ਹਜ਼ਾਰ ਰੁਪਈਏ ਦੇ ਵਿੱਚ ਮਿਲ ਜਾਣੀ ਆ ਮਿੱਤਰੋ। ਦੁੱਧ ਇਹਨੇ ਸੱਤ ਕਿਲੋ ਦੇਈ ਜਾਣਾ ਤੁਹਾਡੇ ਕੋਲ। ਚੰਗਾ ਥਣ ਥੁਣ ਲੱਗਾ ਹੋਇਆ ਕਰਮ ਵਾਲੀ ਨੂੰ, ਦੇਖ ਸਕਦੇ ਆ।
ਠੰਡੀ ਸੀਲ ਆ ਜੀ।
ਹੂੰ ਓਕੇ, ਮੁੱਲੇ ਵੀਰੇ ਥਣ ਦੇ ਇਕੱਠੇ ਦੋਹਾਂ ਜੋੜੀਆਂ ਨੇੜੇ ਕਰਦੀ ਆ ਨਾ ਸਾਈਡਾਂ ਵਾਲੀਆਂ।
ਹਾਂਜੀ
ਤੂੰ ਤੇ ਵੈੜ ਚੰਗੀ ਆ ਯਾਰ ਹਨਾ, ਟਿਕਾਣੇ ਤੇ ਲੱਗ ਗਈ, ਕੀ ਮਾੜੀ ਇਹਨਾਂ ਦੀ, ਵੱਛੀ ਵੀ ਨਹੀਂ ਆਉਂਦੀ ਬਈ।
ਹਾਂ। ਹੂੰ
ਹੂੰ ਸੂਈ ਸਾਈ ਦਾ ਕੋਈ ਪਤਾ ਹੋਊਗਾ ਵੀਰੇ ਕਿ ਨਹੀਂ ਯਾਰ?
ਸੂਈ ਯਾਰ ਬਈ ਛੇ ਸੱਤ ਮਹੀਨੇ ਹੋ ਗਏ ਹੁਣ।
ਠੀਕ ਆ ਬਾਈ, ਓਕੇ ਵੀਰੇ। ਅੱਛਾ, ਇਹ ਤਾਂ ਹੋ ਗਈ ਪਹਿਲੇ ਨੰਬਰ ਤੇ ਵੈੜ ਵੀਰੇ। ਡੱਬੀ ਵੈੜ ਜਿਹੜੀ ਚਿੱਟੀ, ਇਹਦੇ ਬਾਰੇ ਦੱਸੀ ਬਾਈ।
ਇਹ ਹੋ ਗਈ ਜੀ ਸੋਲਾਂ ਸਤਾਰਾਂ ਮਹੀਨੇ ਦੀ ਵੱਛੀ ਆ ਜੀ।
ਠੀਕ ਆ ਵੀਰੇ।
ਹਾਂਜੀ, ਤੇ ਇਹਦੇ ਵੀ ਹੋ ਗਏ ਵੀਹ ਬਾਈ ਦਿਨ ਹੋ ਗਏ ਇਹਦੇ ਟੀਕਾ ਭਰਿਆ ਨੂੰ ਜੀ।
ਤੇ ਟੀਕਾ ਭਰੇ ਨੂੰ ਹੈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ
ਹਾਂਜੀ, ਚੋ ਇਹਦੇ ਦਾਂਗੇ ਚੌਦਾਂ ਹਜ਼ਾਰ ਰੁਪਏ ਦੀ ਦੇਣੀ ਹੋਈ ਹੈ ਜੀ, ਬਸ ਸੌ ਪੰਜਾਹ ਦਾ ਹੀ ਹੋਊਗਾ ਜੀ।
ਮਾਣ ਤਾਣ ਵਿੱਚੋਂ ਕੋਈ? ਠੀਕ ਆ ਬਾਈ। ਤੇ ਇਹ ਉਮਰ ਕਿੰਨੀ ਦੀ ਹੈ ਵੀਰੇ?
ਉਮਰ ਹੋਊਗੀ ਇਹ ਪੰਦਰਾਂ ਸੋਲਾਂ ਮਹੀਨੇ ਦੀ ਹੈ।
ਤੇ ਖੀਰੀ ਹੋਈ ਹੈ ਫਿਰ ਅਜੇ?
ਖੀਰੀ ਇਹ ਮੈਨੂੰ ਲੱਗਦਾ ਦੋਂਦੀ ਹੋਈ ਜਾਂਦੀ ਹੈ ਜੀ।
ਠੀਕ ਆ ਵੀਰੇ। ਤੇ ਦੋ ਨੰਬਰ ਤੇ ਤਿੰਨ ਨੰਬਰ ਸੌਰੀ ਬੱਚੀ ਵੀਰੇ ਕਾਲੀ ਜਿਹੜੀ।
ਇਹ ਵੀ ਪੰਦਰਾਂ ਸੋਲਾਂ ਮਹੀਨੇ ਦੀ ਹੈ ਜੀ, ਇਹ ਵੀ ਠੰਡੀ ਸੀਲ ਆ।
ਠੀਕ ਆ ਵੀਰੇ। ਇਹਦੀ ਏ ਆਈ ਤਾਂ ਨਹੀਂ ਹੋਈ ਹੋਣੀ ਹੈ ਨਾ?
ਇਹਦੀ ਨਹੀਂ ਕੀਤੀ ਹੈ ਜੀ, ਇਹਦਾ ਵਜਨ ਘੱਟ ਸੀਗਾ ਜੀ।
ਠੀਕ ਆ ਵੀਰੇ। ਠੀਕ ਹੈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਦੇ ਦਾਂਗੇ ਤੇਰਾਂ ਹਜ਼ਾਰ ਰੁਪਏ ਦੀ।
ਠੀਕ ਆ ਬਾਈ। ਤੇ ਇਹ ਹੈਗੀ ਹੈ ਮੁੱਠੀ ਭਰ ਸਿੰਗ ਹੈਗਾ ਜ਼ਰੂਰ।
ਕੋਟਾ ਹੈਗੀਆਂ ਇਹਦੇ
ਠੀਕ ਆ ਬਾਈ।
ਹਾਂਜੀ,
ਅੱਛਾ, ਮੂੰਹ ਵਿਖਾ ਦੀ ਵੀਰੇ ਮਾੜਾ ਜਾਂਦਾ ਇਹਨੂੰ ਕਰਕੇ ਨੇ ਖੁਰਲੀ ਚੋਂ ਕੱਢਿਆ ਨਹੀਂ।
ਹਾਲੇ ਮਿੱਤਰੋ, ਠੀਕ ਆ ਬਾਈ। ਹਾਂ, ਓਕੇ। ਤੇ ਜਿਹੜੀ ਵੀਰੇ ਚਾਰ ਨੰਬਰ ਤੇ ਆ ਬਾਈ?
ਇਹ ਵੀ ਪੰਦਰਾਂ ਸੋਲਾਂ ਮਹੀਨਿਆਂ ਦੀ ਹੈ ਜੀ।
ਠੀਕ ਆ, ਇਹ ਗੋਲ ਗਾਲ ਚੰਗੀ ਆ ਹਨਾ?
ਹਾਂਜੀ।
ਹੂੰ। ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਚੌਦਾਂ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਇਹ ਚੌਦਾਂ ਹਜ਼ਾਰ ਦੀ ਮਿਲ ਜੂਗੀ। ਠੀਕ ਆ ਵੀਰੇ। ਤੇ ਇਹ ਕਿੰਨੀ ਉਮਰ ਦੀ ਦੱਸਿਆ ਸੀਗਾ?
ਇਹ ਸੋਲਾਂ ਸਤਾਰਾਂ ਮਹੀਨੇ ਦੀ ਹੈ ਜੀ।
ਸੋਲਾਂ ਸਤਾਰਾਂ ਮਹੀਨੇ। ਤੋਰ ਦਈਏ ਵੀਰੇ ਇਹਨੂੰ ਕਿ ਰਹਿੰਦੀ ਹੈ?
ਹਾਂਜੀ, ਤੋਰ ਦੇਣਾ ਜੀ, ਤੋਰ ਦੇਣਾ।
ਤੋਰ ਦੇ ਚੱਲਿਆ ਤਾਂ ਭਾਈ ਦੀਆਂ ਕਰਕੇ ਨਹੀਂ ਮੈਂ ਤੁਰਾਈਆਂ ਤੇ ਇਹਨੂੰ ਤੋਰ ਦੇ ਮੜੀ। ਲੈ ਮਿੱਤਰੋ, ਕੁਝ ਕੁਝ ਇੱਕ ਦੋ ਜਾਨਵਰ ਤੁਹਾਨੂੰ ਤੋਰ ਕੇ ਹੋਰ ਵਿਖਾ ਦੂੰਗਾ, ਬਾਕੀ ਖੜੀਆਂ ਦੀ ਆਪਾਂ ਡਿਟੇਲ ਜਾਣ ਲਾਂਗੇ। ਠੀਕ ਆ ਬਾਈ, ਓਕੇ। ਠੀਕ ਆ ਵੀਰੇ, ਵੱਛੀ ਚੰਗੀ ਆ ਯਾਰ ਹਨਾ?
ਵੱਛੀ, ਹਾਂਜੀ।
ਹੂੰ, ਗੋਲਗਾ ਮੈਂ ਸਾਹਮਣੇ ਟਿਕਾ ਕੇ ਤੇ ਥਣ ਤੁਹਾਨੂੰ ਬਹੁਤ ਚੰਗਾ ਲੱਗਾ। ਝੋਲੀ ਵਿਖਾਈ ਪੁੱਤਾਂ ਦੀ।
ਹਾਂਜੀ, ਇਹਨੇ ਹੋਰ ਦੋ ਮਹੀਨੇ ਸਾਂਭ ਕੇ ਟਿਕਾ ਕੇ ਇਹਨੇ ਟੀਕਾ ਲੈ ਲਿਆ ਇਹਨੇ।
ਹੂੰ, ਨਹੀਂ ਠੀਕ ਆ ਬਾਈ। ਤੇ ਅੱਛਾ ਵੀਰੇ, ਪੰਜ ਨੰਬਰ ਤੇ ਜਿਹੜੀ ਬਾਈ?
ਇੱਕ ਆ ਇਹ ਵੀ ਵੱਛੀ ਬਹੁਤ ਚੰਗੀ ਹੈ, ਖੀਰੀ ਆ ਮੂੰਹ ਜੀ, ਪੂਰੀ ਠੰਡੀ ਸੀਲ ਆ, ਕੋਈ ਹੱਥ ਲਾਈ ਜਾਵੇ ਕੋਈ ਵੀ, ਚਾਰ ਹੀ ਥਾਣਾ ਕਿਸੇ ਵੱਛੀ ਦੇ ਪੰਜਵਾਂ ਥਾਣੇ ਨਾ ਫੋਟ ਆਈ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਬਸ ਵੀਰੇ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਸੋਲਾਂ ਹਜ਼ਾਰ ਦੀ ਦਵਾਂਗੇ ਵੱਛੀ, ਖੀਰੀ ਆ ਮੂੰਹ।
ਠੀਕ ਆ ਬਾਈ। ਇਹਦਾ ਕੀ ਕਾਰਨ ਆ ਵੀਰੇ?
ਹਾਂਜੀ, ਐ ਖੀਰੀ ਇੱਕ ਠੰਡੀ ਸੀਲ ਪੂਰੀ ਹੈ ਜੀ, ਕ੍ਰੋਸ।
ਇਹਦਾ ਕੀ ਕਾਰਨ ਰੇਟ ਜ਼ਿਆਦਾ? ਮੈਂ ਕ੍ਰੋਸ ਅੰਗ ਦੇ ਵਿੱਚ ਆ ਗਈ ਨਾ।
ਹਾਂਜੀ,
ਹੂੰ, ਵੀ ਗਾਂ ਟਿਕਾਣੇ ਦੀ ਤਿਆਰ ਹੋ ਜੂਗੀ।
ਹਾਂ, ਟਿਕਾਣੇ ਤੇ ਪੂਰੀ।
ਹੂੰ। ਅੱਛਾ, ਇਧਰਲੇ ਪਾਸੇ ਕਾਲੀ ਵੱਛੀ ਜਿਹੜੀ ਨਿੱਕੀ ਵੀਰੇ?
ਇਹ ਵੀ ਖੀਰੀ ਹੈ ਜੀ, ਇਹ ਹੈਗੀ ਅੱਠਾਂ ਨੌਂ ਮਹੀਨਿਆਂ ਦੀ ਹੈ ਜੀ।
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਦੇ ਦਾਂਗੇ ਜੀ ਗਿਆਰਾਂ ਹਜ਼ਾਰ ਰੁਪਏ ਦੀ।
ਲੈ ਪੁੱਤ, ਥਣ ਤੁਹਾਨੂੰ ਵਿਖਾ ਦੀ ਜਾਂਦੇ, ਝੋਲੀ ਝਾਲੀ ਦੀ ਵੱਛੀ ਚੰਗੀ ਆ ਯਾਰ ਹਨਾ।
ਹਾਂ, ਝੋਲੀ ਬਹੁਤ ਚੰਗੀ ਆ ਬੱਚੀ ਦੀ।
ਹੂੰ, ਠੀਕ ਆ ਵੀਰੇ। ਇਹ ਕਿੰਨੇ ਦੀ ਆਖਿਆ ਸੀ?
ਇਹ ਗਿਆਰਾਂ ਹਜ਼ਾਰ ਰੁਪਏ ਚ ਮਾਨਤਾਨ ਕਰ ਦਾਂਗੇ ਖੁੱਲਾ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਵਾਕਿਆ ਵੱਛੀ ਸਾਂਭਣ ਥਣ ਤੁਹਾਨੂੰ ਇਹਨੂੰ ਵੀ ਬਹੁਤ ਚੰਗਾ ਲੱਗਾ ਯਾਰ।
ਹਾਂਜੀ,
ਤੇ ਆਹ ਜਰਸੀ ਵੀਰੇ?
ਜਰਸੀ ਤਾਂ ਜੀ ਜੇ ਇਕੱਠੀਆਂ ਸਾਰੀਆਂ ਵੱਛੀਆਂ ਲਊਗਾ ਜੀ ਸਾਰਾ ਤੇ ਫ੍ਰੀ ਦੇ ਦਾਂਗੇ, ਨਹੀਂ ਤਾਂ ਪੈਂਹਠ ਸੌ ਰੁਪਿਆ ਮੁੱਲ ਆ ਜੀ,
ਹਾਂ ਹਾਂ, ਇਹ ਨਾਲ ਫਰੀ ਦੇ। ਠੀਕ ਠੀਕ ਆ। ਉਹਦੇ ਕਿੰਨਾ ਮੁੱਲ ਲੈਂਦਾ?
ਪੈਂਹਠ ਸੌ ਰੁਪਿਆ ਜੀ ਮਾਨਤਾਨ ਕਰ ਦਾਂਗੇ।
ਠੀਕ ਆ, ਮਾਨਤਾਨ ਹੋ ਜਾਊ ਵਿੱਚੋਂ ਵੀਰੇ।
ਹਾਂਜੀ, ਬਹੁਤ ਚੰਗੀ ਵੱਛੀ ਹੈ, ਝੋਲੀ ਝਾਲੀ ਬਹੁਤ ਚੰਗੀ ਹੈ ਜੀ।
ਠੀਕ ਆ ਮਿੱਤਰੋ, ਮਿੱਤਰੋ ਠੀਕ ਆ, ਠੀਕ ਆ ਬਾਈ। ਇਹ ਠੀਕ ਆ, ਓਕੇ ਬਾਈ। ਇਹ ਕਿੰਨੇ ਮਹੀਨੇ ਦੀ ਦੱਸਿਆ ਸੀਗਾ?
ਇਹ ਹੈਗੀ ਆ ਛੇਆਂ ਪੰਜਾਂ ਕੁ ਮਹੀਨਿਆਂ ਦੀ ਹੋਊਗੀ।
ਪੰਜਾਂ ਕੁ ਮਹੀਨੇ। ਠੀਕ ਆ ਬਾਈ, ਓਕੇ।
ਹਾਂਜੀ,
ਲੈ ਮਿੱਤਰੋ, ਠੀਕ ਆ ਵੀਰੇ। ਤੇ ਆਹ ਵੀਰੇ ਜਿਹੜੀ ਇੱਧਰਲੀ?
ਇਹ ਵੱਛੀ ਹੋਊਗੀ ਸੱਤਾਂ ਅੱਠਾਂ ਮਹੀਨਿਆਂ ਦੀ ਹੈ ਜੀ।
ਠੀਕ ਹੈ, ਸੱਤ ਅੱਠ ਮਹੀਨੇ ਦੀ ਹੈ।
ਹਾਂਜੀ,
ਠੀਕ ਹੈ ਵੀਰੇ। ਤੇ ਇਹ ਕਿੰਨੇ ਦੇ ਦੇਂਗੇ ਬਾਈ?
ਇਹ ਨੌ ਹਜ਼ਾਰ ਰੁਪਏ ਦੀ ਦੇ ਦਾਂਗੇ।
ਠੀਕ ਆ ਬਾਈ, ਓਕੇ। ਇਹ ਜਿਹੜੀ ਤਾਂ ਹੋ ਗਿਆ ਆਪਣੇ ਨਗਦ। ਇੱਕ ਆ ਲਾਸਟ ਤੇ ਖੜੀ ਸਿੰਗਾਂ ਵਾਲੀ।
ਇਹਨੂੰ ਹੋ ਗਏ ਜੀ ਅੱਜ ਸਤਾਈ ਅਠਾਈ ਦਿਨ ਹੋ ਗਏ ਟੀਕਾ ਭਰੇ ਨੂੰ ਜੀ।
ਠੀਕ ਹੈ ਵੀਰੇ। ਇਹ ਕਿੰਨੀ ਉਮਰ ਦੀ ਆ ਵੱਡੇ ਬਾਈ?
ਬਹੁਤ ਇਹ ਤਾਂ ਦੋਂਦੀ ਹੈ ਜੀ।
ਦੋਂਦੀ ਆ ਹੈ।
ਹਾਂਜੀ ਹਾਂਜੀ,
ਠੀਕ ਆ ਬਾਈ, ਓਕੇ। ਤੇ ਇਹਨੂੰ ਹੋ ਗਏ ਸਤਾਈ ਅਠਾਈ ਦਿਨ ਟੀਕਾ, ਪਰ ਠੰਡੀ ਠੰਡੀ ਹੈ ਵੀ ਚੰਗੀ ਲੱਗ।
ਠੰਡੀ ਸੀ ਲਈ ਜਾਵਾਂ ਐ ਓਕੇ, ਭਲਾ ਜਿਵੇਂ ਮਰਜ਼ੀ ਥਣਾਂ ਨੂੰ ਹੱਥ ਸੈਂਗੀ।
ਸਿੰਘ ਹੀ ਸਿੰਘ ਆ ਜ਼ਰੂਰ ਮਾੜਾ ਜਿਹਾ।
ਹਾਂਜੀ, ਜਾਂ ਥਣਾਂ ਨੂੰ ਹੱਥ ਜਿਵੇਂ ਮਰਜ਼ੀ ਲਾਈ ਚਲੋ, ਕੋਈ ਚੱਕਰ।
ਹੂੰ, ਰਹਿ ਜਾਣਾ ਇਹਨੇ, ਗੱਭ ਹੋ ਜਾਣਾ ਕਰਮ ਵਾਲੇ।
ਹਾਂਜੀ, ਜਮਾ ਓਕੇ ਆ ਜੀ।
ਅੰਦਰੋਂ ਸੈੱਟ ਆ ਸਾਰੀਆਂ ਤੂੰ ਚੈੱਕ। ਠੀਕ ਆ ਵੀਰੇ।
ਹਾਂਜੀ, ਇਹਦਾ ਰੇਟ ਜੀ ਆਪਾਂ ਨੌ ਹਜ਼ਾਰ ਰੁਪਏ ਕਰਦੇ ਹਾਂ, ਮਾਨਤਾਨ ਇਹ ਚ ਖੁੱਲਾ ਕਰ ਦਾਂਗੇ, ਕੋਈ ਗੱਲ ਨਹੀਂ।
ਤੇ ਇਹਦਾ ਰੇਟ ਬਾਈ? ਠੀਕ ਹੈ, ਮਾਨਤਾਨ ਹੋ ਜੂ ਇਹਦਾ। ਠੀਕ ਹੈ ਵੀਰੇ, ਓਕੇ। ਇਹ ਤਾਂ ਹੋ ਗਿਆ ਆਪਣੇ ਜਾਨਵਰ ਸਾਰੇ ਹਨਾ।
ਹਾਂਜੀ ਹਾਂਜੀ,
ਤੇ ਹੁਣ ਆਪਾਂ ਆਉਣਾ ਕਿਹੜੇ ਘਰੇ ਆ, ਡਿਟੇਲ ਐਡਰੈਸ?
ਆਪਣਾ ਨਾਂ ਹੈਗਾ ਤੀਂਦਰ ਸਿੰਘ ਜੀ, ਜਦੋਂ ਮਰਜ਼ੀ ਪੁੱਛ ਲਿਓ, ਘੋੜੀਆਂ ਵਾਲਾ ਮੁੰਡਾ ਜੀ।
ਠੀਕ ਹੈ, ਘੋੜੀਆਂ ਵਾਲੇ ਮੁੰਡੇ ਦੇ।
ਹਾਂ, ਘੋੜੀਆਂ ਰੱਖੀਆਂ ਹੋਈਆਂ ਆਪਣੀਆਂ ਜੀ
ਠੀਕ ਹੈ, ਘੋੜੀ ਇੱਥੇ ਤਾਂ ਇੱਕ ਹੀ ਰੱਖੀ, ਫਿਰ ਪਾਸੇ ਰੱਖੀ ਦੂਜੀਆਂ।
ਪਾਸੇ। ਹਾਂਜੀ,
ਠੀਕ ਹੈ ਬਈ, ਓਕੇ। ਤੇ ਇਹ ਨੰਬਰ ਕਿਹੜੇ ਤੇ ਗੱਲ ਕਰੀਏ ਆਪਾਂ ਜੀ?
ਅਠਾਨਵੇਂ ਸੱਤ ਸੌ ਪੱਚੀ ਇਕਿਆਲੀ ਤਿੰਨ ਚੌਂਹਠ।
ਅਠਾਨਵੇਂ ਸੱਤ ਸੌ ਪੱਚੀ
ਹਾਂਜੀ, ਇਕਿਆਲੀ ਤਿੰਨ ਚੌਂਹਠ।
ਇਕਿਆਲੀ ਤਿੰਨ ਚੌਂਹਠ, ਅਠਾਨਵੇਂ ਸੱਤ ਸੌ ਪੱਚੀ ਇਕਿਆਲੀ ਤਿੰਨ ਚੌਂਹਠ, ਇਸ ਨੰਬਰ ਤੇ ਕਰਨੀ ਹੈ ਵੀਰੇ ਨਾਲ ਤੁਸੀਂ ਗੱਲਬਾਤ।
ਹਾਂਜੀ ਹਾਂਜੀ
ਪਿੰਡ ਜੌਣ ਵਾਲਾ, ਜ਼ਿਲ੍ਹਾ ਫਰੀਦਕੋਟ ਆ।
ਹਾਂਜੀ।
ਨੰਬਰ ਸਕਰੀਨ ਦੇ ਉੱਤੇ ਆ। ਭਾਅ ਦੇਣ ਲੈਣ ਵਾਲੇ ਆ, ਬਾਹਲੀ ਹੁਣ ਕਸਾਈਆਂ 'ਚ ਨਾ ਪਿਆ ਕਰੋ, ਕਿਉਂਕਿ ਜਿੱਥੇ ਰੇਟ ਸਹੀ ਹੋਵੇ ਉੱਥੇ ਤੁਸੀਂ ਵੀ ਨਾ ਬਾਹਲੇ ਸਿਆਣੇ ਬਣਿਆ ਕਰੋ, ਕਿਉਂਕਿ ਕਈ ਵਾਰੀ ਬਾਹਲਾ ਸਿਆਣਾਪਣ ਵੀ ਆਪਾਂ ਨੂੰ ਮਲਾ ਮਜ਼ਬੂਤੀ ਤੋਂ ਦੂਰ ਕਰ ਦਿੰਦਾ ਹੁੰਦਾ ਵਾ ਮਿੱਤਰੋ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ।